ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਮਿੱਤਰੋ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਵਾਲੀ ਵੀਡੀਓ ਹੈਗੀ ਆ ਝੋਨੇ ਤੇ ਬਈ, ਆਹੀ ਜਿਹੜੀ ਆਪਾਂ ਤੁਹਾਨੂੰ ਪਹਿਲਾਂ ਵੀ ਦਿਖਾਈ ਆ ਵੀ ਲਤੜਾਈ ਦਾ ਕਿੰਨਾ ਕੁ ਫਰਕ ਆ ਮਤਲਬ ਦੂਜੇ ਨਾਲੋਂ। ਬਈ ਆਹ ਜਿਹੜਾ ਇੱਧਰ ਕਿਆਰਾ ਹਨਾ, ਇਹ ਵੀ ਆਪਣਾ ਮਤਲਬ ਵੀ ਪਹਿਲਾਂ ਤਾਂ ਇਹਨੂੰ ਦੋ ਤਿੰਨ ਕੁ ਸਾਲ ਹੋਇਆ ਇਹ ਝੋਨੇ ਲੱਗਦੇ ਨੂੰ ਇਹ ਆਹ ਵਾਹਨ 'ਚ, ਠੀਕ ਹੈ ਜੀ। ਅੱਧਾ ਕੁ ਆਪਾਂ ਹੁਣ ਵਿੱਚ ਰਲਾਇਆ ਹੈਗਾ, ਪਹਿਲਾਂ ਇਹ ਅੱਧਾ ਹੁੰਦਾ ਸੀਗਾ, ਜਿੱਥੋਂ ਤੱਕ ਉਹ ਵੱਟ ਜਿਹੀ ਰਹਿੰਦੀ ਆ, ਜਿੱਥੇ ਤੱਕ ਉਹ ਵੱਟ ਆ ਉੱਥੋਂ ਤੱਕ ਹੀ ਹੁੰਦਾ ਸੀ ਅੱਗੇ ਇਹ। ਤੇ ਇੱਥੇ ਨਾ ਟਿੱਬਾ ਸੀ ਇੰਨੀ ਜਗ੍ਹਾ ਤਾਂ ਜਿਹੜੀ ਖਾਲੀ ਖਾਲੀ ਜਿਹੀ ਦਿਖਦੀ ਆ, ਮੈਂ ਇੱਕ ਮਿੰਟ ਥੋੜ੍ਹਾ ਜਿਹਾ ਦੂਰ ਹੋ ਕੇ ਦਿਖਾਉਣਾ ਤੁਹਾਨੂੰ। ਇਹ 'ਚ ਡੱਕੇ ਪੀਲੇ ਹੋਏ ਵੇ ਆ, ਤੁਹਾਨੂੰ ਦਿਖਾ ਦਿਖ ਜਾਣਗੇ, ਦੂਰੋਂ ਦਿਖਦੇ ਆ, ਨੇੜੇ ਜੇ ਤਾਂ ਫਿਰ ਪਤਾ ਨਹੀਂ ਲੱਗਦਾ। ਤੇ ਆਹ ਦੇਖ ਲਓ, ਆਹ ਦੇਖੋ ਡੱਕੇ ਪੀਲੇ ਹੋਏ ਆ ਨਾ ਇੰਨੀ ਇੰਨੀ ਜਗ੍ਹਾ 'ਚ। ਹੁਣ ਇਹ ਤੁਹਾਨੂੰ ਇਹੀ ਫਰਕ ਦਿਖਾਉਣਾ ਵੀ ਲਤੜਾਈ ਦਾ ਤੇ ਬਿਨਾਂ ਲਤੜਾਈ ਦਾ ਕਿੰਨਾ ਕੁ ਫਰਕ ਆ। ਹੁਣ ਆਹਾ ਸੀਗਾ, ਇਹ 'ਚ ਆਪਾਂ ਲਤੜਾਈ ਨਹੀਂ ਕੀਤੀ ਤੇ ਇਹ 'ਚ ਆਪਾਂ ਨੇ ਉਵੇਂ ਹੀ ਉਹ ਝੋਨਾ ਲਾਤਾ ਪਾਣੀ ਲਾ ਕੇ, ਤੇ ਟਰੈਕਟਰ ਤਾਂ ਚੱਲਦਾ ਨਹੀਂ ਸੀ ਇੰਨੇ ਜਗ੍ਹਾ 'ਚ, ਤੇ ਆਪਾਂ ਵੈਸੇ ਵੀ ਇੱਕ ਵਾਰੀ ਸੁੱਕਾ ਮਾਰ ਕੇ ਰੂਟਾਵੇਟਰ ਹਲ ਤੇ ਫਿਰ ਆਪਾਂ ਝੋਨਾ ਲਵਾਤਾ ਸੀਗਾ ਇਹ 'ਚ। ਤੇ ਹੁਣ ਬਈ ਇਹ 'ਚ ਤਾਂ ਪਾਣੀ ਅੱਜ ਛੱਡਿਆ ਗਾ, ਠੀਕ ਆ, ਤੇ ਇਹ ਸਵੇਰ ਤੱਕ ਆਹਾ ਇੰਨਾ ਕੁ ਟੋਟਾ ਜਿਹਾ ਇਹ ਪਾਣੀ ਪੀ ਜੂਗਾ, ਇਹ ਜਮਾਂ ਸੁੱਕ ਜੂਗਾ, ਠੀਕ ਹੈ। ਤੇ ਹੁਣ ਤੁਸੀਂ ਆਹ ਤਾਂ ਦੇਖ ਹੀ ਲਿਆ ਵੀ ਇਹ 'ਚ ਪਾਣੀ ਨਾ ਖੜ੍ਹਨ ਦੇ ਕਾਰਨ ਆਪਣਾ ਝੋਨਾ ਪੀਲਾ ਹੋਈ ਜਾਂਦਾ ਗਾ, ਠੀਕ ਹੈ ਜੀ। ਤੇ ਹੁਣ ਤੁਹਾਨੂੰ ਮੈਂ ਉਹ ਆਪਣਾ ਦੂਜੇ ਪਾਸੇ ਵਾਲਾ ਦਿਖਾਉਣਾ ਦਿਖਾਊਂਗਾ ਜਾ ਕੇ, ਉਹ ਹੁਣ ਮੈਂ ਉੱਧਰ ਜਾ ਕੇ ਵੀਡੀਓ ਬਣਾਊਂਗਾ ਕਿਉਂਕਿ ਉਹ ਹੈਗਾ ਇੱਦੋਂ ਦੂਰ ਆ ਆਪਣੇ ਇੱਧਰ, ਉਹ ਕੋਠੇ ਕੋਲ ਆ, ਉਹ ਮੱਕੀ ਦੀ ਬੈਕ ਸਾਈਡ ਆ ਉਹ ਜਿਹੜਾ ਪਹਿਲੀ ਵਾਰ ਮਿੱਟੀ ਚੱਕੀ ਵਾਲਾ ਵਾਹਣ। ਹੁਣ ਮਿੱਟੀ ਇਹ 'ਚੋਂ ਵੀ ਚੱਕੀ ਆ, ਹੁਣ ਇਹ 'ਚ ਦੇਖ ਲਿਆ ਨਾ ਵੀ ਕਿਵੇਂ ਪੀਲਾ ਹੋਇਆ ਵਿਆ, ਤੇ ਉਹ 'ਚ ਆਪਾਂ ਲੱਤੜ ਕਰੀ ਆ ਤੇ ਉਹਦਾ ਵੀ ਹੁਣ ਤੁਹਾਨੂੰ ਫਰਕ ਦਿਖਾਉਣਾ ਹੋਇਆ, ਉਹ 'ਚ ਪਾਣੀ ਖੜਦਾ ਹੈਗਾ ਵੀ ਉਹ 'ਚ ਕਿੰਨਾ ਫਰਕ ਆ, ਠੀਕ ਆ। ਤੇ ਬਾਕੀ ਆਪਣਾ ਝੋਨਾ ਵੈਸੇ ਠੀਕ ਆ, ਚਲੋ ਵੈਸੇ ਵਧੀਆ ਹੀ ਆ, ਚੰਗਾ ਚੱਲਿਆ ਗਿਰਾਂ ਤਾਂ। ਤੇ ਉਹ ਵੀਰੇ ਤੁਹਾਨੂੰ ਮੈਂ ਦਿਖਾਉਣਾ। ਤੇ ਇੱਕ ਨਾ ਵਿੱਚ ਇੱਕ ਵੀਰ ਦਾ ਕਮੈਂਟ ਆਹੀ ਕਹਿੰਦੇ ਸੀ ਵੀ ਸਾਡੇ ਵੀ ਪਾਣੀ ਨਹੀਂ ਪੀਂਦਾ ਵਾਹਣ, ਵੀ ਕਹਿੰਦੇ ਅਸੀਂ ਮਿੱਟੀ ਹੋਰ ਪਾਈ ਆ ਉੱਤੇ ਤਾਂ ਵੀ ਕਹਿੰਦੇ ਪਾਣੀ ਨਹੀਂ ਪੀਂਦਾ। ਵੀਰੇ ਚਕਾਉਣ ਨਾਲ ਨਾ ਕੜਾ ਜਿਹਾ ਟੁੱਟ ਜਾਂਦਾ ਹੁੰਦਾ ਮਿੱਟੀ ਦਾ। ਮੰਨ ਲਓ ਜੇ ਸਪੋਜ਼ ਹੁਣ ਤੁਹਾਨੂੰ ਮੈਂ ਦਿਖਾ ਦਿੰਦਾ ਬਈ ਉਹ ਸਾਹਮਣੇ ਟਿੱਬਾ ਹੈਗਾ ਕਿੰਨਾ ਉੱਚਾ ਆਪਣੇ ਵਾਹਣ ਨਾਲੋਂ, ਘੱਟੋ ਘੱਟ ਪੰਜ ਫੁੱਟ ਉੱਚਾ ਉਹ, ਉਹਦੇ ਉੱਤੇ ਵੀ ਇਸ ਵਾਰ ਝੋਨਾ ਲੱਗਿਆ, ਉਹ ਵੀ ਲਤੜਾਈ ਕਰਕੇ। ਕਿਉਂ ਬਈ ਹੁਣ ਨਰਮੇ ਆਪਣੇ ਇੱਧਰ ਹੋਣੋਂ ਹਟ ਗਏ, ਨਰਮਿਆਂ 'ਚ ਲੱਗ ਗਈ ਸੁੰਡੀ ਪੈਣ, ਠੀਕ ਆ। ਜਿਹੜੇ ਵੀਰ ਕੋਲੇ ਪਾਣੀ ਦਾ ਸਾਧਨ ਸਰਦਾ ਉਹ ਤਾਂ ਬਈ ਝੋਨੇ ਹੀ ਲਾਉਂਦਾ, ਭਾਵੇਂ ਉਹਨੂੰ ਟਿੱਬੇ 'ਤੇ ਲਾਉਣਾ ਪੈ ਜੇ। ਟਿੱਬੇ 'ਤੇ ਵੀ ਲਤੜਾਈ ਕਰਕੇ ਬਾਹਲਾ ਕੋਈ ਮਾੜਾ ਨਹੀਂ ਹੁੰਦਾ, ਵਧੀਆ ਹੁੰਦਾ ਸਮਾਂ ਦੀ, ਬਹੁਤ ਵਧੀਆ ਝੋਨਾ ਰਹਿੰਦਾ ਗਾ। ਤੇ ਉਹ ਮੈਂ ਤੁਹਾਨੂੰ ਜਾ ਕੇ ਦਿਖਾ ਦਿੰਦਾ ਉੱਧਰ ਵੀ ਕਿੰਨਾ ਕੁ ਕਿਵੇਂ ਕੁਛ ਆ। ਆਪਾਂ ਇੱਕ ਦਿਨ ਉਹ ਤੁਹਾਨੂੰ ਟਿੱਬੇ ਵਾਲੇ ਝੋਨੇ ਦੀ ਵੀ ਵੀਡੀਓ ਬਣਾ ਕੇ ਦਿਖਾਵਾਂਗੇ। ਹਜੇ ਆਪਾਂ ਤਾਂ ਬਈ ਉੱਧਰ ਇੱਕ ਵਾਰੀ ਲਤੜਿਆ ਸੀ ਤੇ ਉਹ ਬਾਈ ਟਿੱਬੇ ਵਾਲੇ ਨੇ ਨਾ ਇੱਕ ਵਾਰ ਤਾਂ ਪਹਿਲਾਂ ਕੱਦੂ ਕੀਤਾ, ਮੰਨ ਲਓ ਲਤੜਾਈ ਟਾਈਪ, ਠੀਕ ਆ, ਉਵੇਂ ਕੱਦੂ ਨਹੀਂ, ਮਾੜੇ ਮਾੜੇ ਹਲ ਜਿਹੜਾ ਕਿਉਂ ਟਰੈਕਟਰ ਨਾਲ ਗੇੜੇ ਦਿੱਤੇ ਟਾਇਰ ਨਾਲ ਟਾਇਰ ਜੋੜ ਕੇ, ਕਿਉਂਕਿ ਜਮਾਂ ਪਾਣੀ ਛੱਡ ਕੇ ਲਤੜਿਆ ਸੀ ਉਹ ਵਾਹਣ, ਉਵੇਂ ਜ਼ਿਆਦਾ ਲਤੜ ਹੋ ਜਾਂਦੀ ਆ। ਅਤੇ ਆਪਾਂ ਤਾਂ ਵੈਸੇ ਵੀ ਬੱਤ ਜੀ ਲਿਆ ਕੇ ਲਤੜਿਆ ਸੀਗਾ ਟਰਾਲਾ ਪਾ ਕੇ ਪਿੱਛੇ, ਠੀਕ ਹੈ ਜੀ। ਹੁਣ ਤੁਹਾਨੂੰ ਵੀ ਪਤਾ ਵੀ ਜਮਾਂ ਐਂ ਕੱਦੂ ਵਾਲੇ 'ਚ ਤਾਂ ਟਰਾਲਾ ਖਿੱਚਿਆ ਨਹੀਂ ਜਾਂਦਾ ਟਰੈਕਟਰ ਤੋਂ, ਕਿਉਂ ਸਲਿੱਪ ਹੀ ਲਈ ਜਾਊ, ਖੁੱਬ ਜੂ ਉੱਥੇ ਹੀ। ਅਤੇ ਉਹ ਬਾਈ ਦੀ ਵੀ ਤੁਹਾਨੂੰ ਮੈਂ ਦਿਖਾਊਂਗਾ ਫਿਰ ਕਿਸੇ ਦਿਨ, ਵੀ ਅੱਜ ਥੋੜ੍ਹਾ ਜਿਹਾ ਮੈਂ ਜਾਣਾ ਗਾ ਅਤੇ ਅੱਜ ਤੁਹਾਡੇ ਲਈ ਇਹੀ ਵੀਡੀਓ ਦਾ ਫਰਕ ਹੀ ਦਿਖਾਉਣਾ ਵੀ ਲਤੜਾਈ ਵਾਲੇ ਦੀ ਅਤੇ ਬਿਨਾਂ ਲਤੜਾਈ ਵਾਲੇ ਦਾ ਕਿੰਨਾ ਕੁ ਫਰਕ ਆ। ਅਤੇ ਉਹ ਫੇਰ ਇੱਕ ਦਿਨ ਤੁਹਾਨੂੰ ਆਹ ਟਿੱਬੇ ਵਾਲੇ ਝੋਨੇ ਦਾ ਵੀ ਦਿਖਾਵਾਂਗੇ। ਲਓ ਬਈ, ਆਹ ਚੈੱਕ ਕਰੋ ਮਿੱਤਰੋ, ਆਹ ਲਤੜਾਈ ਵਾਲਾ ਝੋਨਾ ਗਾ। ਇਹ 'ਚ ਆਪਾਂ ਜਿਹੜੇ 'ਚ ਲਤੜਿਆ ਸੀਗਾ ਵਾਹਣ, ਇਹ 'ਚ ਪਾਣੀ ਦੇਖੋ, ਇਹ 'ਚ ਪਾਣੀ ਵੀ ਖੜ੍ਹਦਾ, ਝੋਨਾ ਵੀ ਵਧੀਆ ਗਾ। ਇਹ ਬਈ ਜਿਹੜੀ ਆਪਣੀ ਇਹ ਵੀਡੀਓ ਮੰਨ ਲਓ ਲਤੜਾਈ ਵਾਲੀ ਹੈ ਨਾ, ਜਿਵੇਂ ਵੀਰ ਕਹਿ ਦਿੰਦਾ ਵੀ ਸਾਡੇ ਤਾਂ ਪਾਣੀ ਨਹੀਂ ਪੀਂਦਾ ਜਾਂ ਐਂ ਆ, ਵੀਰੇ ਉਹ ਬਈ ਤੁਹਾਡੇ ਵਾਲੇ ਪਾਸੇ ਬੰਦੇ ਲ- ਮਤਲਬ ਵੀ ਤੁਹਾਡੇ ਝੋਨੇ ਪਹਿਲਾਂ ਲੱਗਣੇ ਸਟਾਰਟ ਹੋ ਗਏ ਸਾਥੋਂ। ਸਾਡੇ ਮੰਨ ਲਓ ਜੇ ਅਸੀਂ ਦੇਖੀਏ ਇੱਧਰ ਬਠਿੰਡੇ ਤੋਂ ਮਾਨਸਾ ਏਰੀਏ 'ਚ, ਇੱਧਰ ਤਲਵੰਡੀ ਸਾਈਡ, ਇੱਥੇ ਬਈ ਹਜੇ ਘੱਟੋ ਘੱਟ ਮੈਨੂੰ ਲੱਗਦਾ ਕਈ ਵਾਹਨ ਤਾਂ ਹਜੇ ਵੀ ਨਵੇਂ ਆ, ਵਿੱਚ ਟਾਵੇਂ ਟਾਵੇਂ ਰਹਿ ਗਏ ਜਿਹੜੇ ਵੀ ਹਾਂ ਪਹਿਲੀ ਵਾਰੀ ਵੀ ਝੋਨਾ ਲਾਉਂਦੇ ਆ, ਠੀਕ ਆ। ਅਤੇ ਨਹੀਂ ਮੰਨ ਲਓ ਜੇ ਆਪਾਂ ਜ਼ਿਆਦਾ ਵੀ ਲਾਈਏ, ਵੱਧ ਤੋਂ ਵੱਧ ਬਈ ਸਾਨੂੰ ਪੰਜ ਛੇ ਕੁ ਸਾਲ ਹੋਏ ਹੋਣੇ ਆ ਬਈ, ਛੇ ਸੱਤ ਸਾਲ ਵੀ ਜਾਂ ਦਾ ਜ਼ਿਆਦਾ ਝੋਨਾ ਲੱਗਣ ਲੱਗਿਆ, ਕਿਉਂਕਿ ਪਹਿਲਾਂ ਬਈ ਹੁੰਦੇ ਸੀ ਨਰਮੇ ਆਪਣੇ। ਆਹ ਦੇਖੋ ਬਈ, ਆਹ ਹਜੇ ਕੱਲ੍ਹ ਹੀ ਲਾਇਆ ਹੈਗਾ ਝੋਨਾ ਆਪਣਾ ਅਤੇ ਇਹ ਵੀ ਲਤੜਾਈ ਕਰਕੇ ਲਾਇਆ ਹੈਗਾ। ਆਹ ਦਸ ਕਿੱਲੇ ਆ ਬਈ, ਇਹ ਸਾਰੇ ਲਤੜ ਕੇ ਲਾਏ ਆ ਆਪਾਂ ਵਾਹਣ। ਇਹਦਾ ਤੁਸੀਂ ਉਹਦੇ ਨਾਲ ਫਰਕ ਦੇਖੋ, ਆਹ ਝੋਨਾ ਉਦੋਂ ਬਾਅਦ ਦਾ ਲੱਗਿਆ ਹੋਇਆ ਅਤੇ ਉਹ 'ਚ ਦੇਖੋ ਕਿਵੇਂ ਵਿਰਲਾਂ ਪਈਆਂ ਪਈਆਂ, ਡੱਕੇ ਨਹੀਂ ਹਰੇ ਹੁੰਦੇ। ਅਤੇ ਆਹ ਚੈੱਕ ਕਰੋ ਮਾੜੇ ਜਿਹੇ ਡੱਕੇ ਕਿੰਨੇ ਸੋਹਣੇ ਆ। ਅਤੇ ਉਹ ਪੀਲਕੀ ਪੀਲਾ ਹੀ ਹੋ ਜਾਂਦਾ, ਪੀਲਾ ਹੀ ਹੋ ਜਾਂਦਾ। ਨਾ ਆਪਾਂ ਰੇਹ ਵੀ ਪਾਤੀ ਉਹ 'ਚ, ਇਹ 'ਚ ਹਜੇ ਰੇਹ ਵੀ ਨਹੀਂ ਪਾਈ ਬਈ। ਅਤੇ ਇੰਨਾ ਕੁ ਫਰਕ ਆ ਵੀਰੇ ਵੀ ਜਿਹੜੇ ਵੀਰਾਂ ਦਾ ਵਾਹਣਾਂ 'ਚ ਪਾਣੀ ਘੱਟ ਖੜ੍ਹਦਾ ਜਾਂ ਵੀ ਪਾਣੀ ਦੀ ਥੋੜ੍ਹੀ ਜਿਹੀ ਤੰਗੀ ਹੈ, ਉਹ ਜ਼ਰੂਰ ਕਰ ਸਕਦੇ ਆ ਇਹ ਚੀਜ਼, ਠੀਕ ਹੈ ਜੀ। ਹਾਂ ਬਈ, ਜੇ ਤੁਸੀਂ ਕਹਿੰਦੇ ਹੋ ਵੀ ਹਾਂ ਹੁਣ ਆਪਾਂ ਲਤੜ ਲਿਆ ਵੀ ਕੜਾ ਜਿਹਾ ਬਣ ਗਿਆ, ਠੀਕ ਹੈ, ਅਤੇ ਜੇ ਕੋਈ ਵੀਰ ਐਂ ਕਣਕ ਵੇਲੇ ਜ਼ਿਆਦਾ ਔਖੇ ਹੁੰਦੇ ਆ ਵੀ ਪਾਣੀ ਨਹੀਂ ਸੁੱਕਦਾ ਵਾਹਣ 'ਚ, ਵੀ ਉਹ ਉਹ ਕਰੀ ਜਾਂਦਾ ਗਾ ਵੀ ਕਣਕ ਪੀਲੀ ਹੋ ਜਾਂਦੀ ਆ ਪਾਣੀ ਖੜ੍ਹ ਕੇ, ਤਾਂ ਵੀਰੇ ਤੁਸੀਂ ਉਹ ਕਰ ਸਕਦੇ ਹੋ, ਉਹਦਾ ਸਬ ਸੋਇਲਰ ਹੈਗਾ ਆਪਣੇ ਕੋਲੇ ਵੀ ਆ ਸਬ ਸੋਇਲਰ, ਆਪਾਂ ਹਰ ਵਾਰੀ ਮਾਰਦੇ ਹਾਂ ਉਹ, ਅਤੇ ਸਬ ਸੋਇਲਰ ਜ਼ਰੂਰ ਮਾਰਿਆ ਕਰੋ। ਭੋਰਾ ਪਾਣੀ ਨਹੀਂ ਖੜ੍ਹਦਾ ਬਈ ਫਿਰ ਤੁਹਾਡੇ ਵਾਹਣ 'ਚ ਭੋਰਾ ਵੀ। ਉਹ ਚੀਜ਼ ਬਹੁਤ ਵਧੀਆ, ਉਹ 'ਤੇ ਵੀ ਆਪਾਂ ਇੱਕ ਵੀਡੀਓ ਬਣਾਵਾਂਗੇ ਹੁਣ, ਆਪਣੇ ਦੂਜੇ ਖੇਤ ਪਿਆ ਉਹ ਦਿਖਾਵਾਂਗੇ ਜ਼ਰੂਰ ਬਈ ਤੁਹਾਨੂੰ। ਅਤੇ ਧੰਨਵਾਦ ਜੀ ਸਾਰਿਆਂ ਦਾ ਬਹੁਤ ਬਹੁਤ, ਅਤੇ ਚੈਨਲ ਸਬਸਕ੍ਰਾਈਬ ਕਰ ਲਓ ਜੀ ਆਪਣਾ।